ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਕਰਦੇ ਬਾਈ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਜਰਸੀ ਗਾਵਾਂ ਸੇਲ ਨੇ ਟੌਪ ਦੀਆਂ। ਪਸ਼ੂ ਬਾਈ ਕੋਲ ਟੌਪ ਦੇ ਹੁੰਦੇ ਆ, ਹੁੰਦੇ ਇੱਕ ਜਾਂ ਦੋ ਹੀ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੇਵਕ ਸਿੰਘ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ।
ਜਿਹੜੀ ਪਹਿਲਾਂ ਜਰਸੀ ਦੀ ਵੀਡੀਓ ਪਾਈ ਸੀ, ਵਹਿ ਗਈ ਸੀ?
ਹਾਂਜੀ ਹਾਂਜੀ ਬਾਈ, ਉਹ ਤਾਂ ਨਾਲ ਦੀ ਨਾਲ ਹੀ ਹੋ ਗਈ।
ਠੀਕ ਆ ਜੀ।
ਹਾਂਜੀ।
ਬਾਈ ਕਾਲੀ ਤੋਂ ਸ਼ੁਰੂ ਕਰ ਲੈਂਦੇ ਆਪਾਂ, ਇਹਦੀ ਕੀ ਡਿਟੇਲ ਆ ਜੀ?
ਹਾਂਜੀ। ਇਹ ਦੂਜਾ ਸੂਆ ਸੂੰਦੀ ਆ ਬਾਈ ਜੀ।
ਠੀਕ ਆ ਜੀ। ਦਿਨ
ਬਸ ਇਹਦੇ ਇੱਕ ਦੋ ਦਿਨ ਹੀ ਪੈਂਡਿੰਗ ਆ ਬਸ ਜੀ।
ਕਿੰਨਾ ਕੁ ਬਾਜੂ ਬਈ ਦੁੱਧ?
ਦੁੱਧ ਬਾਈ ਵੀਹ ਲੀਟਰ ਪਾਊਗੀ।
ਠੀਕ ਆ ਜੀ।
ਹਾਂਜੀ, ਪੰਜਾਬ ਵਾਲੀ ਜਰਸੀ ਆ ਜੀ ਇਹ।
ਪੰਜਾਬ ਵਾਲੀ ਜਰਸੀ ਆ, ਹੈ ਕਾਲੇ ਰੰਗ ਚ ਆ ਜਾਂਦੀ ਆ, ਪਰ ਸੋਹਣੀ ਫੇਸ ਕੁਆਲਿਟੀ।
ਹਾਂਜੀ, ਕਲਰ। ਹਾਂਜੀ ਹਾਂਜੀ ਹਾਂ, ਠੰਡੀ ਠੁੰਡੀ ਦਿਖਾ ਦਿਓ ਜੀ।
ਤੋਰ ਕੇ ਦਿਖਾ ਦੇ ਵੀਰ ਅੱਜ।
ਹਾਂਜੀ ਹਾਂਜੀ, ਜੇ ਮਰਜੀ ਬਾਈ, ਓਕੇ ਜੀ, ਗਾਰੰਟੀ ਹੋਊਗੀ ਆਪਣੀ।
ਸੀਲ ਸਾਊ ਕਰਮ ਵਾਲੀ ਪੂਰੀ ਆ। ਤੇ ਬਈ ਥਣਾਂ ਦੀ ਓਕੇ ਆ ਜੀ? ਠੀਕ ਆ ਜੀ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਆਪਾਂ ਚੈੱਕ ਕਰਕੇ ਲਿਆਂਦੀ ਆ, ਤੁਸੀਂ ਚੈੱਕ ਕਰਕੇ ਲੈ ਜਾਓ।
ਹਾਂ,
ਇੱਕ ਦੋ ਦਿਨਾਂ ਦੀ ਕੱਚੀ ਆ ਜੀ। ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂੰਦੀ ਆ, ਦੁੱਧ ਵੀਹ ਕਿਲੋ ਦੱਸਦਾ। ਜਿਹੜੇ ਹਿਸਾਬ ਨਾਲ ਕਰਮ ਵਾਲੇ ਦੀ ਤਿਆਰੀ ਆ, ਵੀਹ ਕਿਲੋ ਦੇ ਵੀ ਦੇਊ, ਬਾਕੀ ਸੇਵਾ ਦੇ ਸਿਰ ਤੇ ਹੁੰਦਾ।
ਬਾਕੀ ਦੁੱਧ ਸੇਵਾ ਦਾ ਜੀ।
ਸੇਵਾ ਦੇ ਤੇ ਕਰਮਾਂ ਦਾ ਦੁੱਧ ਹੁੰਦਾਗਾ। ਜੇ ਤੁਸੀਂ ਸੇਵਾ ਵੱਧ ਕਰ ਲਓਗੇ, ਹੋ ਸਕਦਾ ਪਲੱਸ ਹੀ ਲੈ ਲਓ। ਬਾਕੀ ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹੋ ਹਵਾਨੇ ਤੇ। ਇੱਕ ਦੋ ਦਿਨਾਂ ਤੱਕ ਤਾਂ ਹੋਰ ਵੀ ਸੋਹਣਾ ਹਵਾਨਾ ਤਿਆਰ ਕਰ ਲੈਣਾ। ਹੁਣ ਵੀ ਪੂਰਾ ਪੱਟਾਂ 'ਚ ਫਸਿਆ ਪਿਆ। ਬਾਕੀ ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਸੋਹਣੀ ਫੇਸ ਕੁਆਲਿਟੀ ਆ। ਗਰਮੀ ਦੀ ਰੁੱਤ ਆ ਜਾਣੀ ਆ, ਹੁਣ ਚੱਲੀ ਜਾਂਦੀ ਆ ਤੇ ਫੈਟ ਵੀ ਇਹਦੀ ਚੰਗੀ ਹੁੰਦੀ ਤੇ ਗਰਮੀ ਵੀ ਕਰਮ ਵਾਲੀ ਘੱਟ ਮਨਾਉਂਦੀ ਆ। ਲਿਆ ਮੋੜ ਲਿਆ ਵੀਰ। ਫੇਸ ਕੁਆਲਿਟੀ ਦੇਖ ਸਕਦੇ ਹੋ, ਛੋਟਾ ਕੰਨ, ਸੋਹਣੀ ਫੇਸ ਕੁਆਲਿਟੀ, ਨਵਾਂ ਹਾਣ ਆ, ਤਾਜ਼ੀਆਂ ਹੀ ਨਵਾਤੀਆਂ ਬਾਈ ਨੇ, ਹਜੇ ਥੋੜੀਆਂ ਗਿੱਲੀਆਂ ਹੈਗੀਆਂ। ਦੰਦੋਂ ਤਾਂ ਨਹੀਂ ਦੇਖੀ ਹੋਣੀ ਬਾਈ?
ਦੰਦੋਂ ਨਹੀਂ ਦੇਖੀ ਬਾਈ।
ਠੀਕ ਆ ਜੀ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ। ਬਾਈ ਕਹਿੰਦਾ ਆਪਾਂ ਚੈੱਕ ਕਰਕੇ ਲਿਆਂਦੇ, ਤੁਸੀਂ ਆਪਦੇ ਚੈੱਕ ਕਰਕੇ ਲੈ ਜਾਓ। ਬਾਕੀ ਸੋਹਣੇ ਸਾਈਜ਼ ਦਾ ਥਣ ਆ, ਹੱਥੀਂ ਚਵਾਈ ਵਾਲਾ, ਤੁਹਾਨੂੰ ਨੇੜੇ ਤੋਂ ਦੇਖ ਸਕਦੇ ਹੋ। ਜਿਹੜੀਆਂ ਹਵਾਨੇ 'ਚ ਵਾਲਟੇਲਾਂ ਪਈਆਂ ਨੇ ਸਾਰੀਆਂ ਕੱਢ ਕੇ ਸੂਣਾ। ਪੂਰਾ ਵੱਡਾ ਤੇ ਠੋਸ ਹਵਾਨਾ ਤਿਆਰ ਕਰੀ ਬੈਠੀ ਕਰਮ ਵਾਲੀ, ਤੇ ਹੋਰ ਵੀ ਠੋਸ ਹਵਾਨਾ ਤਿਆਰ ਕਰ ਲੈਣਾ ਦਿਨਾਂ ਤੇ ਆ ਕੇ ਜੀ।
ਆਇਆ ਪਤਾ
ਮੁੱਲ ਜੀ ਇਹਦਾ?
ਮੁੱਲ ਬਾਈ ਭਲਾਂ ਦੀ ਸੱਠ ਕਰਾ ਲਓ, ਬਾਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਜਰਸੀ ਦੇ ਦਾਂਗੇ।
ਠੀਕ ਆ ਜੀ।
ਹਾਂਜੀ,
ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਵਾ ਲਓ, ਪਚਵੰਜਾ ਹਜ਼ਾਰ ਦੀ ਜਰਸੀ ਦੇ ਦਾਂਗੇ। ਬਾਕੀ ਉਹਦੇ 'ਚ ਛੋਟ ਛੱਪਾ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦੇ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਬਾਕੀ ਚੰਗੀ ਸੇਵਾ ਵਾਲੇ ਘਰੋਂ ਆਈ ਆ, ਕਰਮ ਵਾਲੀ ਰਾਜੀ ਰੂਜੀ ਵੀ ਪੂਰੀ ਆ।
ਰਾਜੀ ਰੂਜੀ ਬਹੁਤ ਆ ਬਾਈ, ਥਣ ਥੁਣ ਬਹੁਤ ਚੰਗਾ ਲੱਗਿਆ ਵਾ।
ਮੇਨ ਗੱਲ ਬਈ ਸੀਲ ਸਾਊ, ਚਾਹੇ ਜਵਾਕ ਚੋਈ ਜਾਣ ਜੇ, ਥਣਾਂ ਦੀ ਡੰਨ ਹੋਊਗੀ।
ਲਓ, ਠੰਡੀ ਠੁੰਡੀ ਪੂਰੀ ਆ।
ਦੋ ਨੰਬਰ ਵੀ ਬਾਈ ਜਰਸੀ ਆ, ਇਹ ਵੀ ਸੋਹਣੀ ਆ, ਰੰਗ ਬਰਾਊਨ ਆ ਜਾਂਦਾ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਹੈ ਜੀ, ਦਿਨ ਕਿੰਨੇ ਲੈ ਜੂ?
ਇਹ ਲੈ ਜੂਗੀ ਪੰਜ ਚਾਰ ਦਿਨ।
ਕਿੰਨਾ ਕੁ ਪਾਜੂ ਬਾਈ?
ਇਹ ਵੀ ਵੀਹ ਲੀਟਰ ਪਾਊਗੀ, ਹਜੇ ਤਾਂ ਵੱਛੀ ਮੰਨ ਕੇ ਕੱਚੀ ਬਹੁਤ ਆ ਜੀ।
ਠੀਕ ਹੈ, ਤੋੜ ਕੇ ਦਿਖਾ ਦਿਓ।
ਹਾਂਜੀ ਹਾਂਜੀ।
ਫੇਸ ਕੁਆਲਿਟੀ ਬਹੁਤ ਸੋਹਣੀ ਆ, ਮੱਥੇ 'ਚ ਬੱਲ ਆ, ਕਿਸੇ ਕਿਸੇ ਜਰਸੀ 'ਚ ਆ ਜਾਂਦਾ ਜੀ ਬੱਲ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਪਲੀ ਵੀ ਬਹੁਤ ਆ।
ਕੱਦ ਬਹੁਤ ਆ ਬਾਈ।
ਦਿਨ ਬਾਈ ਦੱਸਦਾ ਕਿ ਪੰਜ ਸੱਤ ਡੇਟ ਮੁਤਾਬਕ ਲੈ ਜੂਗੀ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰੀ ਬੈਠੀ ਹੈ। ਪੰਜਾਂ ਸੱਤਾਂ ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਨਿਖੜਵੇਂ। ਰੋਕ ਲਈ ਵੀਰ, ਆਪਾਂ ਥਣਾਂ ਦੇ ਨੇੜੇ ਤੋਂ ਥਣ ਦਿਖਾ ਦਿੰਨੇ ਆ, ਕਿਉਂਕਿ ਕਈ ਵਾਰ ਕੋਈ ਵੀਰ ਦੂਰੋਂ ਚੱਲ ਕੇ ਆਉਂਦਾ ਹੁੰਦਾ।
ਥਣ ਥੁਣ ਬਾਈ ਸਾਰੇ ਇੱਕੋ ਜਿਹੇ ਥਣ ਆਗੇ।
ਦੇਖ ਸਕਦੇ ਹੋ, ਇੱਕੋ ਜਿਹੇ ਥਣ ਆ, ਹੱਥੀ ਚਵਾਈ ਵਾਲਾ, ਤੇ ਬੈਕ ਸਾਈਡ ਨੂੰ ਵੀ ਹਵਾਨਾ ਗਿੱਠ ਵਾਂਗੂ ਫਿਰਦਾ ਤੇ ਅੱਗੇ ਨੂੰ ਵੀ ਗਿੱਠ ਵਾਂਗੂ ਫਿਰਦਾ ਗਾ।
ਹਾਂਜੀ।
ਬਾਕੀ ਪੰਜਾਂ ਸੱਤਾਂ ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ ਜੀ। ਸੀਲ ਸਾਊ ਕਰਮ ਵਾਲੀ ਪੂਰੀ ਆ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਦੇਖ ਸਕਦੇ ਹੋ।
ਕੱਚੀ ਆਹ ਦੇਖੋ ਜੀ, ਹਜੇ ਤਾਂ ਕੱਚੀ ਪਈ ਆ ਬਾਈ, ਇਹ ਬਣ ਕੇ ਸੂਣਾ ਪੂਰੀ।
ਵਲ ਢਿੱਲਾ ਬਹੁਤ ਆ। ਵੀਹ ਕਿਲੋ ਦੁੱਧ ਬਾਈ ਦੱਸਦਾ ਏ ਤੇ ਵੀਹ ਕਿਲੋ ਦੁੱਧ ਕੋਈ ਬਾਹਲਾ ਵੀ ਨੀਗਾ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ।
ਆਇਆ ਪੁੱਤ।
ਤੇ ਬਾਈ ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਆ ਜੀ।
ਠੀਕ ਆ ਜੀ, ਬਾਈ ਕਹਿੰਦਾ ਥਣਾਂ ਦੀ ਓਕੇ ਆ, ਆਪਾਂ ਚੈੱਕ ਕਰਕੇ ਲਿਆਂਦੀ ਆ, ਤੁਸੀਂ ਆਪਦੀ ਚੈੱਕ ਕਰਕੇ ਲੈ ਜਿਓ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਮੁੱਲ ਬਾਈ ਇਹਦਾ?
ਮੁੱਲ ਬਾਈ ਇਹਦਾ ਪਚਵੰਜਾ, ਤਰਵੰਜਾ ਦੀ ਦੇ ਦਾਂਗੇ।
ਜਮਾ ਜਾਇਜ਼ ਮੁੱਲ ਕੀਤਾ, ਕਿਉਂਕਿ ਗਾਂ ਕੱਚੀ ਆ, ਜੇ ਚਾਰ ਦਿਨ ਸਾਂਭ ਕੇ ਵੇਚਣੀ ਹੋਵੇ ਤਾਂ ਗਾਂ ਦਾ ਅੰਤ ਕੋਈ ਨਹੀਂ ਹੋਣਾ ਜੀ।
ਹਾਂਜੀ। ਬਾਈ ਸੱਤਰ ਹਜ਼ਾਰ ਦੀ ਵੱਛੀ ਆ, ਜਦੋਂ ਮੰਨ ਕੇ ਚੱਲੋ ਪੰਜ ਚਾਰ ਦਿਨਾਂ ਨੂੰ ਬਣ ਗਈ ਜੀ।
ਜਿੱਦੇ ਤਿਆਰ ਹੋ ਗਈ, ਜਿਹੜੇ ਹਿਸਾਬ ਨਾਲ ਬਾਈ ਬੈਕ ਨੂੰ ਹਵਾਨਾ ਕੱਢ ਰਹੀ ਆ ਤੇ ਜਿੱਦੇ ਤਿਆਰ ਹੋ ਗਈ ਗਿੱਠ ਡੂਢ ਗਿੱਠ ਵਾਂਗੂ ਬੈਕ ਨੂੰ ਆਉਣਾ ਹਵਾਨਾ।
ਹੂੰ ਦੇਖੋ ਕੱਚੀ ਕੁੱਚੀ ਬਹੁਤ ਆ ਜੀ। ਬਾਕੀ ਪੰਜਾਬ ਵਾਲੀ ਆ ਜੀ, ਕੋਈ ਹਿਮਾਚਲ ਵਾਲੀ ਨਾ ਸਮਝੇ ਇਹਨੂੰ।
ਸਹੀ ਗੱਲ ਹੈ ਜੀ।
ਹਾਂਜੀ
ਪਚਵੰਜਾ ਹਜ਼ਾਰ ਮੁੱਲ ਆ, ਤਰਵੰਜਾ ਦੀ ਦੇਣੀ ਬਾਈ?
ਹਾਂਜੀ, ਤਰਵੰਜਾ ਦੀ ਦੇ ਦਾਂਗੇ।
ਤਰਵੰਜਾ ਦੀ ਯੈਸ ਨੋ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।